ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਅਤੇ ਪਿੰਡ ਸਾਡਾ ਬਾਰਨ ਜੀ, ਸਰਹੰਦ ਰੋਡ ਦੇ ਉੱਤੇ ਬਾਰਨ ਪਿੰਡ ਜੀ।
ਹਰਿੰਦਰ, ਜਿਹੜੀ ਆਪਣੀ ਕੁਲਹਾੜੀ ਚਲਾਈ ਜਾ ਰਹੀ ਹੈ, ਕਦੋਂ ਤੋਂ ਸ਼ੁਰੂ ਕੀਤੀ ਗਈ ਹੈ?
ਇਹਨੂੰ ਹੋ ਗਏ ਜੀ ਆਪਾਂ ਨੂੰ 15-16 ਸਾਲ ਜੀ ਅਤੇ ਲਗਾਤਾਰ ਇਹ ਚੱਲ ਰਿਹਾ ਜੀ ਕੰਮ ਆਪਣਾ।
ਤੇ ਤੁਹਾਨੂੰ ਇੱਕ ਸਰਟੀਫਿਕੇਸ਼ਨ ਵਜੋਂ ਵੀ ਜਾਣਿਆ ਜਾਂਦਾ ਵੀ ਤੁਸੀਂ ਇੱਕ ਸਰਟੀਫਿਕੇਟ ਲਿਆ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ, ਇਹਦਾ ਕੀ ਕਾਰਨ ਹੈ?
ਇਹਦਾ ਜੀ ਅਸੀਂ ਨਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਯੂਨੀਵਰਸਿਟੀ, ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ, ਉੱਥੇ ਬਕਾਇਦਾ ਟ੍ਰੇਨਿੰਗ ਲੈ ਕੇ ਫਿਰ ਅਸੀਂ ਕੰਮ ਸ਼ੁਰੂ ਕੀਤਾ ਜੀ।
ਅੱਛਾ ਜੀ, ਤੇ ਕਦੋਂ ਤੋਂ ਸ਼ੁਰੂ ਹੁੰਦੀ ਹੈ ਕੁਲਹਾੜੀ ਸਵੇਰੇ?
ਇਹ ਜੀ ਨਵੰਬਰ ਸਵੇਰੇ ਤਾਂ ਜੀ ਇਹਦਾ 4 ਕੁ ਵਜੇ ਦੇ ਤਕਰੀਬ ਚੱਲਦੀ ਹੈ ਜੀ ਅਤੇ ਰਾਤ ਨੂੰ 9-10 ਵਜੇ ਤੱਕ ਕੰਮ ਚੱਲਦਾ ਜੀ ਇਹਦਾ।
ਠੀਕ ਹੈ, ਤੇ ਕਿੰਨੇ ਕੁ ਤਰ੍ਹਾਂ ਦੇ ਗੁੜ ਜਿਹੜੇ ਉਰੇ ਬਣਾਏ ਜਾਂਦੇ ਆ?
ਆਪਣੇ ਜੀ ਡਰਾਈ ਫਰੂਟ ਵਾਲਾ ਗੁੜ ਹੋ ਗਿਆ, ਗਾਜਰ ਵਾਲਾ ਹੋ ਗਿਆ, ਸੌਂਫ ਜਵੈਣ ਵਾਲਾ, ਅਦਰਕ ਵਾਲਾ, ਅਲਸੀ ਵਾਲਾ ਅਤੇ ਹਲਦੀ ਵਾਲਾ ਗੁੜ ਜੀ।
ਮੇਨ ਗੁੜ ਹੈ ਨਾ। ਤੇ ਲੋਕ ਜਿਹੜੇ ਅੱਜ ਕੱਲ੍ਹ ਨੇ ਕਹਿੰਦੇ ਨੇ ਮਿੱਠੇ ਤੋਂ ਪਰਹੇਜ਼ ਕਰਨਾ ਚਾਹੀਦਾ, ਉਹਨਾਂ ਨੂੰ ਕੀ ਕਹਿਣਾ ਵੀ, ਕਿਉਂਕਿ ਡਾਕਟਰਾਂ ਵੱਲੋਂ ਅਕਸਰ ਗੁੜ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ।
ਇਹ ਨਾ ਲੋਕ ਜਿਹੜੇ ਦੇਸੀ ਮਿੱਠਾ ਸੀ, ਇਹ ਤੋਂ ਲੋਕ ਪਿੱਛੇ ਹਟਦੇ ਗਏ, ਉਹ ਬਿਮਾਰੀਆਂ ਦੇ ਘਿਰਦੇ ਗਏ ਜੀ। ਆਹ ਹੁਣ ਲੋਕਾਂ ਨੂੰ ਦੁਬਾਰਾ ਫਿਰ ਰਾਹਤ ਮਿਲ ਰਹੀ ਹੈ ਜੀ। ਹੁਣ ਗੁੜ ਅਤੇ ਪੁਰਾਣੇ ਵਿਰਸੇ ਵੱਲ ਦੁਬਾਰਾ ਮੁੜ ਰਹੇ ਨੇ ਜੀ। ਅਤੇ ਇਹ ਤਾਂ ਡਾਕਟਰ ਸਾਹਿਬ ਵੀ ਦੱਸਦੇ ਨੇ ਵੀ 100 ਗ੍ਰਾਮ ਗੁੜ ਹਰੇਕ ਤੰਦਰੁਸਤ ਬੰਦੇ ਨੂੰ ਰੋਜ਼ ਖਾਣਾ ਚਾਹੀਦਾ ਜੀ, ਤਾਂ ਕਿ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕੇ।
ਜਿਹੜੇ ਲੋਕ ਦੂਰੋਂ ਦੂਰੋਂ ਆ ਰਹੇ ਨੇ, ਕਾਫੀ ਬਜ਼ੁਰਗ ਵੀ ਨੇ ਜਿਹੜੇ ਆਉਂਦੇ ਨੇ, ਕੀ ਕਹਿੰਦੇ ਨੇ ਉਹ ਆ ਕੇ ਤੁਹਾਡੇ?
ਉਹਨਾਂ ਦਾ ਕਹਿੰਦੇ ਜੀ ਅਸੀਂ ਇੱਦਾਂ ਦਾ ਗੁੜ ਜਿੱਦਾਂ ਦਾ ਅਸੀਂ ਪਹਿਲਾਂ ਆਪਣੇ ਜ਼ਮਾਨਿਆਂ 'ਚ ਖਾਂਦੇ ਸੀ ਵੀ ਉਹੀ ਗੁੜ ਦਾ ਟੇਸਟ ਆ ਜੀ ਅਤੇ ਉੱਦਾਂ ਦਾ ਹੀ ਗੁੜ ਸ਼ੱਕਰ ਇੱਥੇ ਮਿਲਦਾ ਜੀ ਉਹਨਾਂ ਨੂੰ।
ਮੇਰਾ ਨਾਮ ਜੰਨਤ ਹੈ ਤੇ ਮੈਂ ਬਾਹਰੋਂ ਆਈ ਹਾਂ ਤੇ ਮੈਂ ਪਹਿਲੀ ਵਾਰ ਗੁੜ ਬਣਿਆ ਦੇਖਿਆ ਜਿਵੇਂ ਉੱਥੇ ਗਾਜਰ ਵਾਲਾ, and it's really cool because I've never seen it before and I think it's so awesome.
ਕਿਹੜੀ ਕੰਟਰੀ ਤੋਂ ਆਏ ਹੋ ਤੁਸੀਂ ਬਾਹਰੋਂ?
England, from England.
ਕਦੀ ਦੇਖਿਆ ਸੀ ਗਾਜਰ ਵਾਲਾ ਗੁੜ ਜਾਂ ਇਦਾਂ ਦਾ?
ਨਹੀਂ, ਅਸੀਂ ਨਹੀਂ ਕਦੇ ਦੇਖਿਆ, ਪਹਿਲੀ ਵਾਰੀ ਦੇਖਿਆ।
ਤਾਂ ਕਿੱਦਾਂ ਦਾ ਫੀਲ ਹੋ ਰਿਹਾ, ਜਿਵੇਂ ਤੁਸੀਂ ਪੰਜਾਬ 'ਚ ਆਏ ਹੋ, ਪਟਿਆਲੇ ਆਏ ਹੋ, ਕਿੱਦਾਂ ਦਾ ਫੀਲ ਹੋ ਰਿਹਾ ਇਹ ਚੀਜ਼ਾਂ ਦੇਖ ਕੇ, ਪੁਰਾਣਾ ਕਲਚਰ?
ਇਹ ਤਾਂ ਬਹੁਤ ਵਧੀਆ, ਮੈਂ ਕਦੇ ਦੇਖਿਆ ਨਹੀਂ ਉੱਥੇ ਬਾਹਰ ਇਹੋ ਜਿਹਾ ਕੁਝ ਨਹੀਂ ਹੁੰਦਾ, ਪਰ ਅੰਦਰ ਜਾ ਕੇ ਦੇਖਣਾ ਬਹੁਤ ਵਧੀਆ ਲੱਗਿਆ।
ਤੁਹਾਡੇ ਦਾਦਾ ਜੀ ਤੁਹਾਨੂੰ ਦੱਸ ਰਹੇ ਸੀ, ਕਾਫੀ ਕੁਝ ਸਿੱਖਣ ਨੂੰ ਵੀ ਮਿਲਦਾ ਇਦਾਂ ਦੀਆਂ ਚੀਜ਼ਾਂ ਦੇਖ ਕੇ।
ਹਾਂਜੀ, ਬਹੁਤ ਸਿੱਖਣ ਨੂੰ ਮਿਲਦਾ ਹੈ।
Thank you. Uncle, ਕੀ ਨਾਮ ਹੈ ਜੀ ਆਪਣਾ?
ਹਰਪਾਲ ਸਿੰਘ ਸੰਧੂ।
ਅੱਛਾ, ਇਹ ਗੁੜ ਦੀ ਕੁਲਹਾੜੀ ਤੋਂ ਕਦ ਤੋਂ ਤੁਸੀਂ ਗੁੜ ਲੈਂਦੇ ਆ ਰਹੇ ਹੋ ਜੀ?
ਮੈਂ 10 15 10 12 ਸਾਲ ਹੋ ਗਏ।
ਅੱਛਾ, ਕਿੱਦਾਂ ਦਾ ਗੁੜ ਹੈਗਾ, ਤੁਸੀਂ ਟੇਸਟ ਵੀ ਕੀਤਾ ਹੋਣਾ?
ਇਹਦੇ ਵਰਗੀ ਕੁਆਲਿਟੀ ਮਿਲਦੀ ਨਹੀਂ। ਅਸੀਂ ਪਟਿਆਲੇ ਤੋਂ ਲੈਣ ਆਉਂਦੇ ਹਾਂ, ਉੱਥੇ ਜਿਹੜਾ ਮਿਲਦਾ ਚੀਨੀ ਵਾਲਾ ਗੁੜ ਮਿਲਦਾ ਸਾਨੂੰ।
ਹੁਣ ਇੱਥੇ ਕਿਹੜਾ ਕਿਹੜਾ ਗੁੜ ਖਰੀਦਿਆ ਤੁਸੀਂ?
ਮੈਂ ਇੱਥੋਂ ਗਾਜਰ ਵਾਲਾ ਵੀ ਲੈ ਕੇ ਗਿਆ, ਹੁਣ ਲੈ ਕੇ ਜਾਊਂ, ਸ਼ੱਕਰ ਲਊਂ, ਗੁੜ ਲਊਂ। ਹੁਣ ਅਸੀਂ ਥੋੜ੍ਹੇ ਹੋ ਗਏ, ਨਹੀਂ ਤਾਂ ਮੈਂ 20-20 ਕਿੱਲੋ ਇਕੱਠਾ ਲੈ ਕੇ ਜਾਂਦਾ।
ਅੱਛਾ ਅੰਕਲ, ਗੱਲ ਕਰੀਏ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਹੈ, ਇਹ ਆਪਾਂ ਨੂੰ ਦੂਜੀ ਕੁਲਹਾੜੀਆਂ ਤੇ ਦੇਖਣ ਨੂੰ ਮਿਲਦਾ ਇੱਦਾਂ ਦਾ?
ਨਹੀਂ, ਨਹੀਂ ਹੈਗਾ। ਇਹਦੇ ਮੁਕਾਬਲੇ ਦੀ ਮੈਨੂੰ ਲੱਗਦਾ ਪੰਜਾਬ 'ਚ ਮੈਨੂੰ ਲੱਭਣੀ ਛੱਡੋ ਪਰੇ ਗੱਲਾਂ।
ਜੇ ਉਹ ਕੁਆਲਿਟੀ ਇੱਥੇ ਹੈ ਨਾ ਨੇੜੇ ਤੇ, ਹੁਣ ਕਿੰਨੀਆਂ ਰਾਹ 'ਚ ਮਿਲੀਆਂ ਨੇ, ਰੋਕਣ ਲੱਗੇ ਸੀਗੇ, ਮੈਂ ਵੀ ਇੱਥੇ ਨੂੰ ਉੱਥੇ ਹੀ ਜਾਣਾ ਮੈਂ ਤਾਂ।
ਤੁਸੀਂ ਬੱਚੇ ਨੂੰ ਵੀ ਸਮਝਾ ਰਹੇ ਸੀਗੇ, ਛੋਟੇ ਬੱਚੇ ਨੂੰ, ਕਿਉਂਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਘੱਟ ਪਤਾ ਵੀ ਗੁੜ ਕਿੱਦਾਂ ਬਣਦਾ।
ਇਹ ਜਿਹੜਾ ਮੇਰਾ ਪੋਤਾ ਤੇ ਪੋਤੀ ਇੰਗਲੈਂਡ ਤੋਂ ਆਏ ਨੇ, ਉੱਥੇ ਪੈਕਿੰਗ 'ਚ ਹੀ ਖਾਂਦੇ ਨੇ।
ਅੱਛਾ। ਅੱਛਾ।
ਇਹਨਾਂ ਨੂੰ ਉਰੇ ਬਣਦਾ ਦਿਖਾਉਣਾ ਸੀ ਵੀ ਗੁੜ ਬਣਦਾ ਕਿਵੇਂ ਹੈ, ਕਿਸ ਚੀਜ਼ ਤੋਂ ਬਣਦਾ, ਤਾਂ ਕਿ ਪ੍ਰੈਕਟੀਕਲੀ ਦੇਖਣ ਤਾਂ ਇਹਨਾਂ ਨੂੰ ਯਾਦ ਰਹੇ।
ਹੂੰ।